ਕਵਿਤਾ ਨੂੰ ਜੋਗੀ ਸਾਹਿਬ ਨੇ ਸਨਮਾਨ ਦਿੱਤਾ ਹੈ, ਉਹ ਕਵਿਤਾ ਚੁਰਾਨਵੇਂ ਕਲੀਆ ਕਲਗੀ ਵਾਲੇ ਪਾਤਸ਼ਾਹ ਦੇ ਦਰਸ਼ਨ ਭੈਣੋ ਅਸੀਂ ਕਰਨੇ ਆ। ਤੁਰਨਾ ਹੈ ਹੇਮਕੁੰਟ ਸਾਹਿਬ ਤੋਂ, ਪਹੁੰਚਣਾ ਹੈ ਹਜੂਰ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਗੁਰਿਆਈ ਤੱਕ ਦਾ ਸਫ਼ਰ, ਚਾਰ ਤਖਤਾਂ ਦੀ ਯਾਤਰਾ, ਵੱਖਰੇ ਵੱਖਰੇ ਪਹਿਲੂ। ਸਟੇਜ ਤੇ ਪ੍ਰੋਫੈਸਰ ਤੇ ਪ੍ਰਿੰਸੀਪਲ ਲੋਕ ਬੈਠੇ ਨੇ, ਜਿੱਥੇ ਕਲਗੀ ਵਾਲੇ ਦੀ ਲੜੀਵਾਰ ਵਿਚਾਰ ਹੋਏਗੀ ਇਸ ਕਵਿਤਾ ਵਿੱਚ। ਜੋਗੀ ਸਾਹਿਬ ਨੇ ਇਸ ਲਈ ਪਸੰਦ ਕੀਤੀ, ਉੱਥੇ ਵੱਖਰੇ ਵੱਖਰੇ ਵਿਊ ਆ ਜਾਣੇ ਨੇ। ਤੋ ਕਲਗੀਧਰ ਪਾਤਸ਼ਾਹ ਵਰਗਾ ਕਲਗੀਧਾਰੀ।
ਉਹ ਪੋਤੀ ਅਕਾਲ ਦੇ ਸੀ ਹੇਮਕੁੰਡ ਵਾਸੀ ਪੁਰਖ ਅਬਨਾਸੀ, ਉਹ ਪਟਣੇ ਆਏ ਮੈਂ ਗੁਜਰੀ ਜਾਏ। ਉਹਨਾਂ ਦੇ ਪਿਤਾ ਸੀ ਤੇਗ ਬਹਾਦਰ। ਉਸ ਨੂਰ ਇਲਾਹੀ ਨੂੰ ਪੀਰ ਇੱਕ ਤੱਕੇ ਨ ਭੀਖਣ ਝਗੇ, ਖੁਦਾ ਦੀ ਭਾਲ ਸਾਥ ਲੈ ਨਾਲ ਪੰਜਾਬੋਂ ਤੁਰਿਆ ਕਰਨ ਲਈ ਆਦਰ।
ਪੀਰਾਂ ਦੇ ਪੀਰ ਤਾਈਂ ਸਾਈਂ ਜੋ ਕਿਹਾ ਗੁਰਾਂ ਬੁੱਝ ਲਿਆ, ਮੈਂ ਅੰਧ ਮਕਾ ਕੇ ਪੰਥ ਸਜਾ ਕੇ ਆਲਮ ਤਾਈਂ ਵੰਡਾਂਗਾ ਖੇੜਾ। ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰ ਧਰਮ ਤੋਂ ਵਾਰ ਅਨੰਦਪੁਰ ਭੁੱਲੇ, ਸੱਥਰ ਤੇ ਰੁੱਲੇ ਵਸੇ ਮੇਰਾ ਦੇਸ਼ ਕਹੂ ਦੱਸ ਕਿਹੜਾ।
ਉਹਨਾਂ ਪੁੱਤੀਆਂ ਮਾਵਾਂ ਦੇ ਬਣੇ ਖੁਦ ਬਾਲ, ਮੈਣੀ ਨੂੰ ਪਾਲ ਫਤਿਹ ਚੰਦ ਨਾਰੀ ਪੁੱਤਰ ਦੇ ਤਾਰੀ, ਗਾਗਰਾਂ ਵਿੰਨੀਆਂ ਨਾਲ ਸੀ ਤੀਰਾਂ। ਪੁਜਪੁਰੀ ਆਨੰਦ ਗੁਰਾਂ ਪਿਤਾ ਦਾ ਸਾਇਆ ਨ ਰੱਜ ਹੰਡਾਇਆ, ਮੌਤ ਵੱਲ ਆਪ ਤੋਰਿਆ ਬਾਪ, ਦੇਸ਼ ਦੀਆਂ ਬਦਲਤੀਆਂ ਤਕਦੀਰਾਂ।
ਧੜ ਬਿਨ ਹੀ ਬਾਪੂ ਦਾ, ਤੜ ਬਿਨ ਹੀ ਬਾਪੂ ਦਾ ਅੱਖੀਂ ਸਿਰ ਤੱਕ ਸਿੱਕਿਆ ਨ ਝੱਕ, ਮੈਂ ਰੋਹ ਵਿੱਚ ਆ ਕੇ ਸਿੰਘ ਸਜਾ ਕੇ ਪੰਥ ਦਾ ਅੱਗੇ ਤੋਰਨਾ ਬੇੜਾ। ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰ ਧਰਮ ਤੋਂ ਵਾਰ ਅਨੰਦਪੁਰ ਭੁੱਲੇ, ਸੱਥਰ ਤੇ ਰੁੱਲੇ ਵਸੇ ਮੇਰਾ ਦੇਸ਼ ਕਹੂ ਦੱਸ ਕਿਹੜਾ।
ਉਸ ਤੇਗ ਦੀ ਧਾਰ ਵਿੱਚੋਂ ਪੰਥ ਨਿਰਾਲਾ ਕੀਤਾ ਉਜਾਲਾ, ਕੈਸੀ ਇਹ ਖੇਲਾ ਆਪੇ ਗੁਰ ਚੇਲਾ, ਲੱਖੀ ਨਾ ਜਾਏ ਉਹਨਾਂ ਦੀ ਲੀਲਾ। ਪੀ ਅੰਮ੍ਰਿਤ ਖੰਡੇ ਦਾ ਗਿੱਦੜਾ ਸ਼ੇਰ ਮਾਰ ਲੈ ਵੇਰ, ਹਾਥੀ ਦੇ ਸਿੰਗ ਕੱਢਦਾ ਵਿੰਗ, ਬਚਿੱਤਰ ਸਿੰਘ ਦਾ ਗੁਰੂ ਵਸੀਲਾ।
ਇੱਕ ਲੜਦਾ ਲੱਖਾਂ ਨਾ ਛੱਡੇ ਜਕਾਰੇ ਨਾ ਰਣ ਚੋਂ ਹਾਰੇ, ਹੋਲੀ ਤੋਂ ਹੋਲੇ ਬੋਲੀ ਤੋਂ ਬੋਲੇ, ਨਿਆਰਾ ਬਣ ਜੇ ਪੀਲੇ ਘੁੱਟ ਜਿਹੜਾ। ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰ ਧਰਮ ਤੋਂ ਵਾਰ ਅਨੰਦਪੁਰ ਭੁੱਲੇ, ਸੱਥਰ ਤੇ ਰੁੱਲੇ ਵਸੇ ਮੇਰਾ ਦੇਸ਼ ਕਹੂ ਦੱਸ ਕਿਹੜਾ।
ਆ ਉਸ ਪਿਆਰੇ ਦੇਸ਼ ਲਈ ਅਨੰਦਪੁਰ ਵਾਰ ਸਾਰਾ ਪਰਿਵਾਰ ਸਰਸਾ ਦੇ ਕੰਢੇ ਗਏ ਕਿੰਜ ਵੰਡੇ, ਨਿਖੜ ਗਏ ਲਾਲ ਟੁੱਟ ਗਈਆਂ ਲੜੀਆਂ। ਉਸ ਮੌਤ ਵੀ ਆਉਣ ਲਾਈ ਚੱਲੇ ਵਿਛੋੜੇ ਬਣਾ ਕੇ ਜੋੜੇ, ਵੱਡੇ ਚਮਕੌਰ ਜੂਝ ਗਏ ਭਾਰ। ਪਿਤਾ ਨਾ ਡੋਲਿਆ ਖੁਸ਼ੀਆਂ ਚੜੀਆਂ।
ਛੋਟੇ ਸਰਹੰਦ ਦੋਏ ਜੀਤਾਂ ਦਾ ਨੂਰ, ਦਾਦੀ ਤੋਂ ਦੂਰ ਪੋਤਰੇ ਕੋਏ ਲੋਕ ਤਿੰਨ ਰੋਏ, ਪਾਪ ਜੜ ਹਿਲੂਏ ਕਾਂਡ ਮਰੇੜਾ। ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰੇ ਧਰਮ ਤੋਂ ਵਾਰ, ਅਨੰਦਪੁਰ ਭੁੱਲੇ ਸੱਥਰ ਤੇ ਰੁੱਲੇ ਵਸੇ ਮੇਰਾ ਦੇਸ਼ ਕਹੂ ਦਸ ਕਿਹੜਾ।
ਮਖਮਲ ਤੇ ਸੌਣ ਵਾਲਾ ਸੱਥਰ ਤੇ ਗਾਵੇ ਯਾਰ ਰਜਾਵੇ। ਮਖਮਲ ਤੇ ਸੌਣ ਵਾਲਾ ਸੱਥਰ ਤੇ ਗਾਵੇ ਯਾਰ ਰਜਾਵੇ। ਮਰੀਦਾ ਹਾਲ ਮੈਂ ਹਾਂ ਖੁਸ਼ਹਾਲ, ਇੱਕ ਇੱਕ ਕਰਕੇ ਕਰਜ਼ਾ ਲਾਇਆ। ਕਿਤੇ ਰਾਏ ਕੋਟ ਬੁੱਝ ਕੇ ਪੁੱਤਰ ਦੋ ਛੋਟੇ ਹੋਏ ਕਿੰਜ ਟੋਟੇ, ਮਾਹੀ ਰੋ ਕਹਿੰਦਾ ਨੀਰ ਸੀ ਵਹਿੰਦਾ, ਪੱਥਰ ਵੀ ਰੋਏ ਨਾ ਦਿਲ ਘਬਰਾਇਆ।
ਖਤ ਲਿਖੇ ਰੰਗੇ ਨੂੰ ਮੇਰੇ ਪੁੱਤ ਮਾਰ ਨਾ ਬਈ ਵਸਾਰ, ਕੁੰਡਲੀਆ ਬਾਕੀ ਛੱਡੂ ਨਾ ਆਕੀ, ਪੰਥ ਇਹ ਜ਼ੁਲਮ ਨੂੰ ਪਾਊ ਅਖੇੜਾ। ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰੇ ਧਰਮ ਤੋਂ ਵਾਰ, ਅਨੰਦਪੁਰ ਭੁੱਲੇ ਸੱਥਰ ਤੇ ਰੁੱਲੇ ਵਸੇ ਮੇਰਾ ਦੇਸ਼ ਕਹੂ ਦਸ ਕਿਹੜਾ।
ਕਿਤੇ ਸੈਦ ਖਾਨ ਵਰਗੇ ਨੈਣਾਂ ਦੀ ਮਾਰ ਨਾ ਸਕੇ ਸਹਾਰ, ਜੋ ਭੁੱਲ ਕੇ ਟੁੱਟੇ ਅਰਣ ਵਿੱਚ ਜੁੱਟੇ ਮਹਾ ਸਿੰਘ ਵਰਗੇ ਲਾਲਾ ਚਰਨੀ। ਕਿਤੇ ਭੁੱਲੇ ਬੈਰਾਗੀ ਨੂੰ ਸੀ ਬੰਦਾ ਬਣਾਇਆ, ਜ਼ੁਲਮ ਕੰਬਾਇਆ ਕਲਮ ਜੇ ਫੜੀ ਸੀ ਕਿਸਮਤ ਘੜੀ, ਸਾਹਿਤ ਵਿੱਚ ਹੈ ਸੀ ਨਿਆਰੀ ਕਰਨੀ।
ਕਿਤੇ ਯਾਰ ਪਰੇ ਮਰਹੀ ਕਨਈਏ ਥਾਪੇ ਮਲਾ ਕੀ ਮਾਪੇ ਅਜਿਹੇ ਝੰਜੋੜ ਮੂਲ ਨਾ ਜੋੜੇ, ਬਣਾਇਆ ਦਿਲ ਮੱਖਣ ਦਾ ਪੇੜਾ। ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰੇ ਧਰਮ ਤੋਂ ਵਾਰ, ਅਨੰਦਪੁਰ ਭੁੱਲੇ ਸੱਥਰ ਤੇ ਰੁੱਲੇ ਵਸੇ ਮੇਰਾ ਦੇਸ਼ ਕਹੂ ਦਸ ਕਿਹੜਾ।
ਕਾਤਲ ਤਿੰਨ ਪੀੜੀਆਂ ਦਾ ਅਰੰਗਾ ਹਰਿਆ, ਮੌਤ ਮੂੰਹ ਪਰਿਆ, ਗੁਰੂ ਵਿਜੇਤਾ ਆਜ਼ਾਦੀ ਨੇਤਾ, ਪੀੜੀਆਂ ਤਿੰਨਾਂ ਦਾ ਖੂਨ ਵਹਾ ਗਏ। ਅਰਜਨ ਦੇ ਤੀਰ ਜਿਵੇਂ ਭੀਮ ਦੀ ਗਦਾ ਯਾਦ, ਜਿਉ ਸਦਾ ਕ੍ਰਿਸ਼ਨ ਦੇ ਚੱਕਰ, ਸਭੇ ਹੀ ਫਕਰ ਕਰੂ ਜਗ ਯਾਦ ਜੋ ਕਰ ਦਿਖਲਾ ਗਏ।
ਸ਼ਿਵਦੱਤ ਲਈ ਰਾਮ ਉਹ ਬੁੱਧੂ ਸ਼ਾਹ ਲਈ ਖੁਦਾਵੰਦ ਸਹੀ, ਵਸੇ ਵਿੱਚ ਪੰਥ ਜੋਤ ਗੁਰੂ ਗ੍ਰੰਥ ਦੱਸ ਕੇ ਮਸਤ ਮਕਾ ਗਏ ਝੇੜਾ। ਗੁਰ ਦਸਮ ਪਿਤਾ ਵਾਂਗੂ ਪਿਤਾ ਪੁੱਤ ਚਾਰੇ ਧਰਮ ਤੋਂ ਵਾਰੇ, ਅਨੰਦਪੁਰ ਭੁੱਲੇ ਸੱਥਰ ਤੇ ਰੁੱਲੇ ਵਸੇ ਮੇਰਾ ਦੇਸ਼, ਕਹੂ ਦੱਸ ਕਿਹੜਾ।
ਸੱਚ